ਅੱਜ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜ਼ਿਲ੍ਹਾ ਫਰੀਦਕੋਟ ਦੇ ਕਿਸਾਨਾਂ ਵੱਲੋਂ ਜ਼ਿਲ੍ਹਾ ਪ੍ਰਧਾਨ ਬੋਹੜ ਸਿੰਘ ਰੁਪਈਆ ਵਾਲਾ ਦੀ ਅਗਵਾਈ ਹੇਠ ਇਕੱਤਰ ਹੋਏ ਵੱਡੀ ਗਿਣਤੀ ਕਿਸਾਨਾਂ ਵੱਲੋਂ ਫਰੀਦਕੋਟ ਦੇ ਬਾਜ਼ਾਰਾਂ ਵਿੱਚ ਰੋਸ ਮਾਰਚ ਕੱਢਿਆ ਗਿਆ। ਇਸ ਮੌਕੇ ਇਕੱਤਰ ਹੋਏ ਕਿਸਾਨਾਂ ਵੱਲੋਂ ਤਾਮਿਲਨਾਡੂ ਦੇ ਕਿਸਾਨਾਂ ਦੀ ਰਿਹਾਈ ਦੇ ਲਈ ਦੇਸ਼ ਦੇ ਰਾਸ਼ਟਰਪਤੀ ਦੇ ਨਾਂ ਡੀਸੀ ਫਰੀਦਕੋਟ ਨੂੰ ਮੰਗ ਪੱਤਰ ਦਿੱਤਾ ਗਿਆ। ਦੱਸਣਾ ਬਣਦਾ ਹੈ ਕਿ ਪ੍ਰਧਾਨ ਬੋਹੜ ਸਿੰਘ ਰੁਪਈਆ ਵਾਲਾ ਨੇ ਦੱਸਿਆ ਕਿ ਲੰਘੀ ਦੋ ਹਜ਼ਾਰ ਤੇਰਾਂ ਵਿੱਚ ਤਾਮਿਲਨਾਡੂ ਦੇ ਧਰਮਪੁਰੀ ਜ਼ਿਲ੍ਹੇ ਦੇ ਕਰੀਮੰਗਲਮ ਵਿੱਚ ਰਾਜ ਸਰਕਾਰ ਵੱਲੋਂ ਐਲਾਨੀ ਸੁਰੱਖਿਅਤ ਖੇਤੀਬਾੜੀ ਜ਼ਮੀਨ ਖੇਤਰ ਵਿੱਚ ਓ ਐਨ ਜੀ ਸੀ ਕੰਪਨੀ ਵੱਲੋਂ ਖੁਦਾਈ ਤੇ ਡਰਿਲਿੰਗ ਦਾ ਕੰਮ ਕੀਤਾ ਗਿਆ ਸੀ। ਦੋ ਹਜ਼ਾਰ ਤੇਰਾਂ ਵਿੱਚ ਉਸ ਖੇਤਰ ਵਿੱਚ ਗੈਸ ਲੀਕ ਹੋਣ ਦੀ ਘਟਨਾ ਵਾਪਰੀ ਸੀ, ਜਿਸ ਨਾਲ ਸਥਾਨਕ ਨਾਗਰਿਕਾਂ ਵਿੱਚ ਵੱਡੇ ਪੱਧਰ ਤੇ ਜਾਨ ਮਾਲ ਦਾ ਨੁਕਸਾਨ ਦੇ ਡਰ ਕਾਰਨ ਜਿਹੜਾ ਕਿ ਉੱਥੇ ਮਾਹੌਲ ਪੈਦਾ ਹੋ ਗਿਆ ਸੀ। ਰਾਜ ਸਰਕਾਰ ਵੱਲੋਂ ਓ ਐਨ ਜੀ ਸੀ ਕੰਪਨੀ ਦੇ ਉਪਰੋਕਤ ਸਾਈਟ ਉੱਪਰ ਕੰਮ ਜਾਰੀ ਰੱਖਣ ਉਪਰੋਕਤ ਜਿਹੜੀ ਕਿ ਰੋਕ ਲਗਾ ਦਿੱਤੀ ਸੀ।
ਫੋਰਮ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਅਸੀਂ ਲਗਾਤਾਰ ਕਿਸਾਨਾਂ ਦੀਆਂ, ਸਾਡੇ ਦੇਸ਼ ਪੱਧਰੀ ਲੋਕਾਂ ਨੂੰ ਬਚਾਉਣ ਲਈ ਲੜਾਈਆਂ ਲੜਦੇ ਆ ਰਹੇ ਹਾਂ, ਜਿਹਦੇ ਵਿੱਚ ਸਾਡੇ ਇੱਕ ਫੋਰਮ ਦੇ ਵਿੱਚ ਜਿਹੜਾ ਤਾਮਿਲਨਾਡੂ ਦਾ ਸਾਡੇ ਇੱਕ ਕਿਸਾਨ ਜਥੇਬੰਦੀ ਸਾਡੇ ਨਾਲ ਜਿਹੜੇ ਮੋਢੇ ਨਾਲ ਮੋਢਾ ਲੜ ਕੇ ਲਗਾਤਾਰ ਲੜਾਈ ਲੜਦੀ ਆ ਰਹੀ ਆ। ਉਹਦੇ ਵਿੱਚ ਸਾਡੇ ਤਾਮਿਲਨਾਡੂ ਸਟੇਟ ਦੇ ਲੀਡਰ ਆ ਜਿਹੜੇ ਪੀ ਆਰ ਪੰਡੀਅਨ, ਉਹਨਾਂ ਨੇ ਦੋ ਹਜ਼ਾਰ ਤੇਰਾਂ ਦੇ ਵਿੱਚ ਤਾਮਿਲਨਾਡੂ ਦੇ ਵਿੱਚ ਇੱਕ ਫੈਕਟਰੀ, ਜਿਵੇਂ ਆਪਣੀ ਜੀਰਾ ਸ਼ਰਾਬ ਫੈਕਟਰੀ ਚੱਲ ਰਹੀ ਆ ਜਾਂ ਰਾਜਸਥਾਨ ਦੇ ਵਿੱਚ ਟਿੱਬੀ ਪਿੰਡ ਦੇ ਵਿੱਚ ਫੈਕਟਰੀ ਦਾ ਵਿਰੋਧ ਹੋ ਰਿਹਾ, ਇਸੇ ਤਰ੍ਹਾਂ ਓ ਐਨ ਜੀ ਸੀ ਕੰਪਨੀ ਦੀ ਇੱਕ ਫੈਕਟਰੀ ਸੀ ਜਿਹੜੀ ਨਵਾਂ ਕੋਈ ਆਪਦਾ ਖੁਦਾਈ ਦਾ ਜਾਂ ਡਰਿਲਿੰਗ ਦਾ ਕੰਮ ਉੱਥੇ ਕਰ ਰਹੀ ਸੀ, ਜਿਸ ਦੇ ਕਰਨ ਤੋਂ ਬਾਅਦ ਲੋਕਾਂ ਦੇ ਵਿੱਚ ਗੁੱਸਾ ਆਇਆ। ਲੋਕਾਂ ਨੇ ਉਸ ਫੈਕਟਰੀ ਦੇ ਆਉਣ ਵਾਲੇ ਨੁਕਸਾਨਾਂ ਨੂੰ ਮਾਪਦੇ ਹੋਏ ਉੱਥੇ ਧਰਨੇ ਪ੍ਰਦਰਸ਼ਨ ਕੀਤੇ, ਜਿਸ ਦੇ ਵਿਰੋਧ ਵਿੱਚ ਉੱਥੋਂ ਦੀ ਸਰਕਾਰ ਨੂੰ ਮਜਬੂਰੀ ਬਸ ਫੈਕਟਰੀ ਦੇ ਜਿਹੜੇ ਬੰਦ ਕਰਨ ਦੇ ਆਰਡਰ ਦਿੱਤੇ ਗਏ। ਔਰ ਲਗਾਤਾਰ ਸਰਕਾਰ ਦੀ ਨਾ ਮੰਨਣ ਦੇ ਬਾਵਜੂਦ ਵੀ ਉਹ ਐਨ ਓ ਐਨ ਜੀ ਸੀ ਦੀ ਕੰਪਨੀ ਦੀ ਜਿਹੜੀ ਉਹ ਜਿਹੜੀ ਵੀ ਕੰਪਨੀ ਸੀ, ਉਹਨੇ ਆਪਣਾ ਕੰਮ ਜਾਰੀ ਰੱਖਿਆ, ਜਿਸ ਦੇ ਬਾਅਦ ਚੱਲਦੇ ਕੰਮ ਦੇ ਵਿੱਚ ਉੱਥੋਂ ਦੇ ਕੋਈ ਗੈਸ ਪਾਈਪਲਾਈਨ ਜਾਂ ਕੋਈ ਮਤਲਬ ਲੀਕ ਹੋਈ, ਜਿਸ ਕਾਰਨ ਲੋਕਾਂ ਦਾ ਉੱਥੇ ਜਾਨੀ ਮਾਲੀ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ। ਨੁਕਸਾਨ ਨੂੰ ਦੇਖਦੇ ਹੋਏ ਜਿਵੇਂ ਅਸੀਂ ਪੰਜਾਬ ਦੇ ਵਿੱਚ ਜਥੇਬੰਦਕ ਢਾਂਚੇ ਦੇ ਰਾਹੀਂ ਲੜਾਈ ਲੜ ਰਹੇ ਹਾਂ, ਸਾਡੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਸਾਡੇ ਉਹ ਵੱਡੇ ਲੀਡਰ ਕਿਸਾਨ ਨੇਤਾ ਪੀ ਆਰ ਪੰਡੀਅਨ ਦੀ ਅਗਵਾਈ ਦੇ ਵਿੱਚ ਇੱਕ ਵੱਡਾ ਉੱਥੇ ਮੋਰਚਾ ਚੱਲਦਾ। ਲਗਾਤਾਰ ਮੋਰਚਾ ਚੱਲਣ ਦੇ ਬਾਅਦ ਵੀ ਜਿਹੜਾ ਸਰਕਾਰ ਨੇ ਸਾਡੇ ਉਸ ਆਗੂ ਪੀ ਆਰ ਪੰਡੀਅਨ ਔਰ ਉਹਨਾਂ ਦੇ ਇੱਕ ਸਾਥੀ ਸੇਲਵਰਾਜ ਸਾਡਾ ਕਿਸਾਨ ਆਗੂ ਆ, ਸਾਡੇ ਦੋ ਆਗੂਆਂ ਤੇ ਝੂਠੇ ਮੁਕੱਦਮੇ ਜਿਹੜੇ ਦਰਜ ਕੀਤੇ ਝੂਠੇ ਸਬੂਤਾਂ ਦੇ ਆਧਾਰ ਤੇ, ਔਰ ਜਿਸ ਨੂੰ ਦੋ ਹਜ਼ਾਰ ਤੇਰਾਂ ਦੇ ਵਿੱਚ ਉਹ ਮਤਲਬ ਕੰਮ ਚੱਲਦਾ, ਪੰਦਰਾਂ ਦੇ ਵਿੱਚ ਉਹ ਸਾਡੇ ਆਗੂ ਆ ਜਿਹੜੇ ਅੰਦੋਲਨ ਕਰਦੇ ਆ, ਔਰ ਉਸ ਤੋਂ ਬਾਅਦ ਸਰਕਾਰ ਤੋਂ ਝੂਠੇ ਮੁਕੱਦਮੇ ਵਿੱਚ ਉਹਨਾਂ ਦਾ ਨਾਮ ਦਰਜ ਕਰਕੇ ਲਗਾਤਾਰ ਚੱਲਦੇ ਹੋਏ ਕੇਸ ਦੇ ਵਿੱਚ ਆ ਪਿਛਲੇ ਦਿਨੀ ਸਾਡੇ ਉਹ ਦੋ ਕਿਸਾਨ ਨੇਤਾ ਵੱਡੇ ਸਾਡੇ ਲੀਡਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ, ਉਹਨਾਂ ਨੂੰ ਤੇਰਾਂ ਤੇਰਾਂ ਸਾਲ ਦੀ ਆ ਜਿਹੜੀ ਅਦਾਲਤ ਵੱਲੋਂ ਸਜ਼ਾ ਸੁਣਾਈ ਗਈ ਆ, ਜਿਸ ਦੇ ਵਿਰੋਧ ਵਜੋਂ ਅਸੀਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਅੱਜ ਪੂਰੇ ਭਾਰਤ ਦੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਰਾਸ਼ਟਰਪਤੀ ਜੀ ਦੇ ਨਾਮ ਤੇ ਜਿਹੜੇ ਮੰਗ ਪੱਤਰ ਦਿੱਤੇ ਆ ਕਿ ਸਾਡੇ ਕਿਸਾਨ, ਸਾਡੇ ਦੋਨੇ ਲੀਡਰ ਆ ਜਿਹੜੇ ਉਹ ਬੇਗੁਨਾਹ, ਉਹਨਾਂ ਨੂੰ ਝੂਠੇ ਸਬੂਤਾਂ ਵਿੱਚ ਸਰਕਾਰ ਨੇ ਫਸਾਇਆ ਔਰ ਝੂਠੇ ਸਬੂਤਾਂ ਦੇ ਆਧਾਰ ਤੇ ਕਾਨੂੰਨੀ ਜਿਹੜੇ ਕਾਨੂੰਨ ਨੇ ਉਹਨਾਂ ਨੂੰ ਸਜ਼ਾ ਸੁਣਾਈ ਆ, ਉਹਨਾਂ ਨੂੰ ਜਿਹੜਾ ਬਾਇੱਜ਼ਤ ਬਹੁਤ ਜਲਦ ਤੋਂ ਜਲਦ ਆ ਜਿਹੜਾ ਬਰੀ ਕੀਤਾ ਜਾਵੇ।